ਇਹ ਜਿਹੜਾ ਪਲਾਂਟ ਹੈ, ਬਿਲਕੁਲ ਲੇਟੈਸਟ ਮਾਡਲ ਹੈ, ਬਿਲਕੁਲ ਲੇਟੈਸਟ ਮਸ਼ੀਨਰੀ ਹੈ। ਨੌਜਵਾਨ ਇੰਜੀਨੀਅਰ ਨੇ ਜਿਹੜੇ ਕਿ ਲੇਟੈਸਟ ਪੜ੍ਹਾਈਆਂ ਕਰਕੇ ਆਏ ਨੇ। ਜਿਹੜੀ ਕੁਆਲਿਟੀ ਇੱਥੇ ਪਾਣੀ ਦੀ ਟਰੀਟ ਹੋ ਕੇ ਮਿਲਦੀ ਹੈ, ਉਹ ਕਿਸੇ ਕੋਲੇ ਹੈ ਨਹੀਂ।
ਇਹ ਪ੍ਰੋਜੈਕਟ ਬਾਰੇ ਜਿਹੜਾ ਇਹਨਾਂ ਨੇ ਗੌਰਮੈਂਟ ਨੇ ਸ਼ੁਰੂ ਕੀਤਾ ਸੀ, ਇਹ ਪਾਣੀ ਸਾਫ਼ ਹੋਣ ਨਾਲ ਸਾਨੂੰ ਕਈ ਫਾਇਦੇ ਹੋਣਗੇ। ਬਿਜਲੀ ਦੀ ਬੱਚਤ ਹੋਊਗੀ, ਜਿਵੇਂ ਕਿ ਥੱਲੇ ਪਾਣੀ ਹੇਠਲੇ ਧਰਤੀ ਦੀ ਬੱਚਤ ਹੋਊਗੀ, ਖਾਦਾਂ ਦੀ ਬੱਚਤ ਹੋਊਗੀ। ਇਹ ਪਾਣੀ ਵੇਸਟਿੰਗ ਜਾਂਦਾ ਸੀ ਤੇ ਪੰਜਾਬ ਗੌਰਮੈਂਟ ਨੇ ਚੱਲ ਧਿਆਨ 'ਚ ਲਿਆ ਕੇ ਸਾਡੇ ਖੇਤਾਂ ਨੂੰ ਦੇਤਾ। ਇਹਦੇ ਨਾਲ ਤਿੰਨ ਚਾਰ ਪਿੰਡ ਜਿਹੜੇ ਆ ਕਵਰ ਹੋ ਗਏ ਤੇ ਇਹਦੇ ਨਾਲ ਬਹੁਤ ਫਾਇਦਾ ਹੋਊਗਾ, ਜ਼ਿਮੀਂਦਾਰ ਨੂੰ ਬਹੁਤ ਫਾਇਦਾ ਹੋਊਗਾ।
ਸਾਨੂੰ ਆਪਣੇ ਪਾਣੀ ਨੂੰ ਰੀਯੂਜ਼ ਕਰਨਾ ਪਊ, ਸਾਨੂੰ ਆਪਣੇ ਪਾਣੀ ਨੂੰ ਬਚਾਉਣਾ ਪਊ, ਸਾਨੂੰ ਆਪਣੇ ਪਾਣੀ ਨੂੰ, ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣਾ ਪਊ। ਸੋ ਅੱਜ ਪਾਣੀ ਜਿਹੜਾ ਹੈ, ਬੜਾ ਵੱਡਾ ਮੁੱਦਾ ਹੈ ਤੇ ਅਸੀਂ ਉਹਦੇ ਤੇ ਬਿਲਕੁਲ ਸ਼ਿੱਦਤ ਨਾਲ, ਬਿਨਾਂ ਕਿਸੇ ਭੇਦਭਾਵ ਤੋਂ ਲੱਗੇ ਹੋਏ ਹਾਂ।
ਨਵੀਨਤਾ ਦੀ ਹੋਈ ਸ਼ੁਰੂਆਤ, ਰਲ ਮਿਲ ਪਾਈਏ ਭਵਿੱਖ ਦੀ ਬਾਤ।